ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਤੁਸੀਂ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੋ ਅੱਜ ਤੁਸੀਂ ਕਵਰੇਜ ਕਰਨ ਲਈ ਜ਼ਿਲ੍ਹਾ ਮਲੇਰਕੋਟਲਾ ਵਿਖੇ ਪਹੁੰਚੇ ਹੋ ਅੱਜ ਜ਼ਿਲ੍ਹਾ ਮਲੇਰਕੋਟਲਾ ਵਿਖੇ ਜੋ ਪੰਜਾਬ ਸਰਕਾਰ ਦਾ ਵੱਡਾ ਪ੍ਰੋਗਰਾਮ ਯੁੱਧ ਨਸ਼ਿਆ ਵਿਰੁੱਧ ਚੱਲ ਰਿਹਾ ਉਹਨੂੰ ਦੇਖਦੇ ਹੋਏ ਉਹਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਜ਼ਿਲ੍ਹਾ ਮਲੇਰਕੋਟਲਾ ਵਿਖੇ VDC ਜੋ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਉਹਨਾਂ ਦਾ ਅੱਜ ਜੋ ਸੀ ਪ੍ਰੋਗਰਾਮ ਰੱਖਿਆ ਸੀ ਜਿੱਥੇ ਅਸੀਂ ਸਾਰਿਆਂ ਨੇ ਆਪੋ ਆਪਣੇ ਅ ਮਤੋਂ ਕਿ ਮਨਾ ਤੋਂ 100 ਖਾਦੀ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਦੇ ਆਂਗੇ ਪੰਜਾਬ ਦੇ ਵਿੱਚੋਂ ਅਸੀਂ ਆਪਣੇ ਪਿੰਡਾਂ 'ਚ ਜਿਹੜਾ ਵੀ ਕੋਈ ਜਿਹੜਾ ਤਾਂ ਦੇਖੋ ਕੋਈ ਨਸ਼ੇ ਦੀ ਲੱਤ ਤੇ ਲੱਗ ਗਿਆ ਉਹਨੂੰ ਅਸੀਂ ਪੇਸ਼ੈਂਟ ਮੰਨਦੇ ਆਂ ਉਹਦਾ ਅਸੀਂ ਇਲਾਜ ਕਰਾਵਾਂਗੇ ਕੋਈ ਬਾਹਰੋਂ ਆ ਕੇ ਸਾਡੇ ਪਿੰਡ ਦੇ ਵਿੱਚ ਨਸ਼ਾ ਨਾ ਵੇਚੇ ਜਾਂ ਪਿੰਡ 'ਚ ਰਹਿ ਕੇ ਕੋਈ ਨਸ਼ੇ ਦਾ ਵਪਾਰ ਨਾ ਕਰੇ ਉਹਨੂੰ ਰੋਕਣ ਲਈ ਅੱਜ ਅਸੀਂ ਸਾਰਿਆਂ ਨੇ ਪ੍ਰਣ ਕੀਤਾ ਕਿਉਂਕਿ ਸਾਡੀ ਇੱਕ ਸੋਚ ਹੈ ਕਿ ਪੰਜ ਦਰਿਆਵਾਂ ਦੀ ਪਵਿੱਤਰ ਧਰਤੀ ਦੇ ਉੱਤੇ ਇਹ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਇਹ ਬਿਲਕੁਲ ਰੁਕਣਾ ਚਾਹੀਦਾ ਹੈ ਬੰਦ ਹੋਣਾ ਚਾਹੀਦਾ ਸਦਾ ਲਈ ਇਹ ਖਤਮ ਹੋਣਾ ਚਾਹੀਦਾ ਸੋ ਇਹ ਮੈਂ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਆਮ ਆਦਮੀ ਪਾਰਟੀ ਦੇ ਨੈਸ਼ਨਲ ਕੋਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਹਿਬ ਨੂੰ ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਜੋ ਪੰਜਾਬ ਅੰਦਰ ਚੱਲਦੀ ਹੈ ਅੱਜ ਤੱਕ ਕਿਸੇ ਵੀ ਸਰਕਾਰ ਨੇ ਐਡੇ ਵੱਡੇ ਯੁੱਧ ਸਤਰ ਦੇ ਉੱਤੇ ਕਦੇ ਇਸ ਨਸ਼ੇ ਦੀ ਮੁਹਿੰਮ ਨੂੰ ਨਹੀਂ ਚਲਾਇਆ ਉਲਟਾ ਪ੍ਰਾਣੀਆਂ ਸਰਕਾਰਾਂ ਨਸ਼ੇ ਦੇ ਸਮਗਲਰਾਂ ਨੂੰ ਪੁਸ਼ਤ ਪਨਾਹੀ ਦਿੰਦੀਆਂ ਸੀ 7 ਤੋਂ ਲੈ ਕੇ 17 ਤੱਕ ਸ਼੍ਰੋਮਣੀ ਅਕਾਲੀ ਦਲ ਦੀ ਭਾਜਪਾ ਦੇ ਨਾਲ ਜਿਹੜੀ ਆਪਣਾ ਨੌ ਮਾਸ ਦਾ ਰਿਸ਼ਤਾ ਦੱਸਦੀ ਸੀ ਉਹ ਸਰਕਾਰ ਆਈ ਤੇ 7 ਤੋਂ ਲੈ ਕੇ 17 ਤੱਕ ਬੱਚਾ ਬੱਚਾ ਜਾਣਦਾ ਕਿ ਪੰਜਾਬ ਦੇ ਅੰਦਰ ਚਿੱਟੇ ਦੀ ਸਮੈਕ ਦੀ ਆਈਸ ਦੀ ਨੇਰੀ ਚੱਲੀ ਸਿੰਥੈਟਿਕ ਨਸ਼ਾ ਪਾਣੀ ਤੋਂ ਵੀ ਤੇਜ਼ੀ ਨਾਲ ਵੇਚਿਆ ਪਿੰਡਾਂ ਤੱਕ ਸ਼ਹਿਰਾਂ ਤੱਕ ਪਹੁੰਚਾਇਆ ਤੇ ਉਦੋਂ ਬਾਅਦ ਤੋਂ 17 ਦੇ ਵਿੱਚ ਜਦੋਂ ਕੈਪਟਨ ਮਨਿੰਦਰ ਸਿੰਘ ਦੀ ਕਾਂਗਰਸ ਸਰਕਾਰ ਆਈ ਝੂਠੀ ਸੋਖਾ ਖਾ ਕੇ ਪਵਨ ਪਵਿੱਤਰ ਗੁਰਬਾਣੀ ਦੀ ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ 4 ਹਫ਼ਤੇ ਦੇ ਅੰਦਰ ਨਸ਼ਾ ਖਤਮ ਕਰ ਦੇਾਂਗੇ ਉਹਨਾਂ ਨੇ ਵੀ ਨਸ਼ਾ ਖਤਮ ਕੀ ਕਰਨਾ ਸੀ ਉਹਨਾਂ ਦੇ ਲੀਡਰਾਂ ਦੇ ਨਾਮ ਉਹਨਾਂ ਦੇ ਸਰਪੰਚਾਂ ਦੇ ਨਾਮ ਨਸ਼ੇ ਦੇ ਤਸਕਰੀ ਦੇ ਵਿੱਚ ਜੁੜਦੇ ਰਹੇ ਔਰ ਕੁੱਲ 4 ਹਫ਼ਤੇ ਲਈ ਕਦੇ ਆਪਣੇ ਮਹਿਲਾਂ ਤੋਂ ਬਾਹਰ ਤੱਕ ਨਹੀਂ ਆਏ ਤੇ ਇਸ ਕਰਕੇ ਜਦੋਂ 15 ਸਾਲ ਦੀ ਨੇਹਰੀ ਗੁਫਾ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇੱਕ ਆਸਤੋਮੀ ਜਾਗੀ ਜੋ ਕਿ ਆਮ ਆਦਮੀ ਪਾਰਟੀ ਦੇ ਰੂਪ ਵਿੱਚ ਸੀ ਸੋ ਉਸ ਉਮੀਦ ਦੇ ਉੱਤੇ ਲੋਕਾਂ ਨੇ ਆਪਣਾ ਮੰਡੇਟ ਦਿੱਤਾ ਵੋਟ ਪਾਈ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੋ ਤੁਸੀਂ ਦੇਖ ਸਕਦੇ ਹੋ ਪਿਛਲੇ 3 ਸਾਲਾਂ ਤੋਂ ਹਰ ਸ਼ੋਭੇ ਦੇ ਉੱਤੇ ਕੰਮ ਕਰਦੀ ਹੋਈ ਆਮ ਆਦਮੀ ਪਾਰਟੀ ਅੱਜ ਅਸੀਂ ਦੇਖ ਰਿਹਾ ਕਿ ਯੁੱਧ ਨਸ਼ਾ ਵਿਰੁੱਧ ਜਿਹੜਾ ਸਭ ਤੋਂ ਫਲੈਗਸ਼ਿਪ ਪ੍ਰੋਗਰਾਮ ਸਾਡੀ ਸਰਕਾਰ ਸਾਡੀ ਗਵਰਨਮੈਂਟ ਦਾ ਚੱਲ ਰਿਹਾ ਉਹਦੇ ਤਹਿਤ ਅਸੀਂ ਇਹ ਪੂਰਨ ਆਸ ਰੱਖਦੇ ਹਾਂ ਤੁਹਾਡੇ ਮਾਧਿਅਮ ਦੇ ਨਾਲ ਮੈਂ ਇੱਕ ਬੇਨਤੀ ਵੀ ਕਰਦਾ ਮੈਂ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਸਾਰੀਆਂ ਜਿੰਨੀਆਂ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆ ਕੇ ਮੋਢੇ ਨਾਲ ਮੋਢਾ ਲਾ ਕੇ ਸਰਕਾਰ ਦੇ ਨਾਲ ਜੁੜੋ ਤਾਂ ਜੋ ਇਹ ਨਸ਼ੇ ਦਾ ਕੋਹੜ ਆਪਾਂ ਪੰਜਾਬ ਤੋਂ ਖਤਮ ਕਰ ਸਕੀਏ ਔਰ ਮੈਂ ਉਹ ਇੱਕ ਧੰਨਵਾਦ ਹੋਰ ਵੀ ਕਰਦਾ ਜੁਡੀਸ਼ਰੀ ਦਾ ਜੱਜ ਸਾਹਿਬਾਨਾਂ ਦਾ ਕੋਰਟਸ ਦਾ ਤੇ ਮੈਂ মিডিਆ ਕਰਮੀਆਂ ਦਾ ਜਿਹੜੇ ਅੱਜ ਧਿਰ ਬਣ ਕੇ ਕਿਉਂਕਿ ਸਾਰੇ ਪੰਜਾਬ ਦੇ ਪੁੱਤ ਨੇ ਸਾਰੀ ਪੰਜਾਬ ਦਾ ਭਲਾ ਚਾਹੁੰਦੇ ਨੇ ਜਿਹੜੇ ਅੱਜ ਪੰਜਾਬ ਦੇ ਪੁੱਤ ਬਣ ਕੇ ਅੱਜ ਪੰਜਾਬ ਸਰਕਾਰ ਦੇ ਨਾਲ ਸਾਥ ਦੇਣ ਲੱਗੇ ਹੋਏ ਆ ਇੱਕ ਦਿਨ ਐਸਾ ਆਊਗਾ ਜਦੋਂ ਪੰਜਾਬ ਜਿਹੜਾ ਸਾਡਾ ਰੰਗਲਾ ਪੰਜਾਬ ਬਣੂਗਾ ਸੋਹਣਾ ਪੰਜਾਬ ਬਣੂਗਾ ਸੋ ਅੱਜ ਇਸ ਮੌਕੇ ਤੇ ਮੇਰੇ ਨਾਲ ਸਾਡੇ ਕੈਬਨਿਟ ਦੇ ਵੱਡੇ ਭੈਣ ਜੀ ਸਾਡੇ ਸਾਥੀ ਮੈਡਮ ਬਲਜੀਤ ਕੌਰ ਜੀ ਸਾਡੇ ਬਰਾਬਰ ਖੜੇ ਨੇ ਐਮ ਐਲ ਏ ਮਲੇਰਕੋਟਲਾ ਜਮੀਲੂ ਰਹਿਮਾਨ ਜੀ ਉਰੇ ਖੜੇ ਨੇ ਐਮ ਐਲ ਏ ਅਮਰਗੜ ਤੋਂ ਸਾਡੇ ਪ੍ਰੋਫੈਸਰ ਜਸਵੰਤ ਸਿੰਘ ਜੱਜਣ ਮਾਝੇ ਦਾ ਸਾਹਿਬ ਖੜੇ ਨੇ ਐਮ ਐਲ ਏ ਮੋਗੇ ਤੋਂ ਸਾਡੇ ਅਮਨ ਡਾਕਟਰ ਅਮਨਦੀਪ ਕੌਰ ਜੀ ਸਾਡੇ ਬਰਾਬਰ ਖੜੇ ਨੇ ਡਿਪਟੀ ਕਮਿਸ਼ਨਰ ਮਲੇਰਪੋਟਲਾ ਵਿਰਾਜ ਤਰਕੇ ਜੀ ਤੇ ਐਸਐਸਪੀ ਮਲੇਰਪੋਟਲਾ ਗਗਨ ਅਜੀਤ ਸਿੰਘ ਜੀ ਅੱਜ ਸਾਰੇ ਪ੍ਰਸ਼ਾਸਨ ਤੇ ਅੱਜ ਸਾਰਾ ਜਿੰਨੇ ਵੀਡੀਸੀ ਦੇ ਮੈਂਬਰ ਆਏ ਨੇ ਮੈਂ ਵੀਡੀਸੀ ਦੇ ਮੈਂਬਰ ਜਿਹੜੇ ਵਲੰਟਨਰਲੀ ਆਪਣੀ ਮਨ ਦੇ ਨਾਲ ਆਪਣੇ ਮਨੋ ਅੱਜ ਚੱਲ ਕੇ ਐਡੀ ਵੱਡੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਉਹਦੇ ਹਾਲ ਦੇ ਵਿੱਚ ਪਹੁੰਚੇ ਨੇ ਮੈਂ ਉਹਨਾਂ ਦਾ ਵੀ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਕਿਉਂਕਿ ਇਹ ਹੁਣ ਇੱਕ ਲੋਕ ਜਨ ਅੰਦੋਲਨ ਬਣ ਚੁੱਕਿਆ ਲੋਕ ਅੰਦੋਲਨ ਬਣ ਚੁੱਕਿਆ ਤੇ ਜਦੋਂ ਕੋਈ ਵੀ ਚੀਜ਼ ਜਨ ਅੰਦੋਲਨ ਬਣ ਜਵੇ ਇਹ ਜਾਣ ਅੰਦੋਲਨ ਨੂੰ ਰੋਕਣਾ ਬਹੁਤ ਮੁਸ਼ਕਲ ਹੁੰਦਾ ਸੋ ਇਹ ਜਿਹੜਾ ਯੁੱਧ ਨਸ਼ਿਆ ਵਿਰੁੱਧ ਜਾਲ ਅੰਦੋਲਨ ਹੈ ਇਹ ਹੁਣ ਆਪਣੇ ਸੱਟਾ ਕੁੰ ਨਤੀਜਿਆਂ ਤੇ ਜ਼ਰੂਰ ਪਹੁੰਚੂਗਾ ਮੰਤਰੀ ਸਾਹਿਬ ਵੀ ਤੁਸੀਂ ਬਣਾ ਦਿੱਤੀ ਗਿਆ ਆਂਕੜੇ ਜਿਹੜੇ ਨੇ ਉਹ ਜਾਰੀ ਹੋਊਗੇ ਕਿੰਨਾ ਚੋਰੀਆ ਫਿਰ ਅੰਦਰ ਹੀ ਬਣ ਰਹਿਣੇ ਪੜਾਏ ਜਾ ਰਹੇ ਨੇ ਆਲਰੇਡੀ ਸਾਡੇ ਪ੍ਰਸ਼ਾਸਨ ਕੋ 1 1 ਚੀਜ਼ ਦਾ ਆਂਕੜਾ ਜੇ ਤੁਹਾਨੂੰ ਉਹਦੇ ਆਂਕੜੇ ਦੀ ਕੋਈ ਡਿਟੇਲ ਚਾਹੀਦੀ ਹੋਈ ਤਾਂ ਮੈਂ ਡਿਪਟੀ ਕਮਿਸ਼ਨਰ ਨੂੰ ਕਹਿ ਦਾਂਗਾ ਤੁਹਾਨੂੰ 1 1 ਚੀਜ਼ ਦਾ ਆਂਕੜਾ ਕਿ ਕੀ ਕੀ ਚੱਲ ਰਿਹਾ ਸਾਡੇ ਅਸੀਂ ਉਹ ਵੈਸੇ ਤਾਂ ਵੈਸੇ ਅਸੀਂ 5 ਵਜੇ ਜਿਹੜੀ ਸ਼ਾਮ ਨੂੰ ਪੀ ਉਹਦੇ 'ਚ ਡੇਲੀ ਬੈਸਟ ਹੈ ਅਸੀਂ ਆਕੜਾ ਦੰਨੇ ਆ ਪਰ ਜੇ ਤੁਹਾਨੂੰ ਜ਼ਿਲ੍ਹੇ ਦਾ ਡਾਟਾ ਚਾਹੀਦਾ ਹੋਇਆ ਤਾਂ ਮੈਂ ਡਿਪਟੀ ਕਮਿਸ਼ਨਰ ਤੋਂ ਤੁਹਾਨੂੰ ਕਹਿ ਦੂੰਗਾ ਮੇਜੂ ਨਸ਼ਾ ਸ਼ਰਬ ਕੇਂਦਰ ਦਾ ਸ੍ਰੀ ਕਾਰਡ ਲੱਗਦਾ ਕਿ ਇਹ ਹੋਣ ਕੇ ਇਲਾਕੇ ਦੇ ਵਿੱਚ ਤਾਂ ਲੋਕ ਵੀ ਜਾ ਸਕਣਗੇ ਅੱਜ ਤੱਕ ਤਾਂ ਕਿਸੇ ਨੇ ਨਸ਼ਾ ਛੱਡਣ ਦੀ ਗੱਲ ਹੀ ਨਹੀਂ ਸੀ ਕੀਤੀ ਗੱਲ ਤਾਂ ਇਹ ਹੈ ਨਾ ਹੁਣ ਜਦੋਂ ਨਸ਼ਾ ਛੱਡਣ ਦੀ ਗੱਲ ਆਈ ਹੈ ਹੁਣ ਸਾਡੇ ਕੋਲ ਜਿੱਥੇ-ਇੱਥੇ ਸਾਡੇ ਕੋਲ ਸਾਰੀਆਂ ਫੈਸਿਲਿਟੀਆਂ ਮੌਜੂਦ ਨੇ ਸਾਡੇ ਕੋਲ ਓਟ ਸੈਂਟਰਾਂ ਤੇ ਸਾਰੇ ਸਾਰੇ ਦਵਾਈਆਂ ਮੌਜੂਦ ਨੇ ਸਾਡੇ ਕੋਲ ਰੀਹੈਬਿਲੀਟੇਸ਼ਨ ਸੈਂਟਰ 'ਚ ਸਾਡੇ ਕੋਲ ਸਿਵਲ ਹਸਪੀਟਲ ਦੇ ਸਾਡੇ ਕੋਲ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਸਾਰੀਆਂ ਚੀਜ਼ਾਂ ਫੈਸਿਲਿਟੀਆਂ ਅਵੇਲੇਬਲ ਹੈ ਕਿਸੇ ਵੀ ਕਿਸਮ ਦੀ ਦਿੱਕਤ ਨਹੀਂ ਆਉ ਸਰਕਾਰੀ ਤੌਰ ਤੇ ਤਾਂ ਜਿੰਨੀ ਸਾਡੇ ਕੋਲ ਫੈਸਿਲਿਟੀ ਹੈ 101% ਅਸੀਂ ਉਹਨੂੰ ਉਹ ਕਰ ਰਹੇ ਹਾਂ ਵੇਲ ਕਰ ਰਹੇ ਹਾਂ ਬਲਕਿ ਅਸੀਂ ਤਾਂ ਇਹ ਵੀ ਕਹਾਂਗੇ ਸਾਡੀ ਰੈਗੂਲਰ ਚੈਕਿੰਗ ਹੋ ਰਹੀ ਹੈ ਜਿਹੜੇ ਪ੍ਰਾਈਵੇਟ ਵੀ ਨਸ਼ਾ ਛਡਾਊ ਕੇਂਦਰ ਚਲਾ ਰਹੇ ਹਨ ਉੱਥੇ ਵੀ ਪ੍ਰੋਪਰ ਸਾਡਾ ਪ੍ਰਸ਼ਾਸਨ ਜਾ ਕੇ ਚੈੱਕ ਕਰ ਰਿਹਾ ਹੈ ਕਿ ਕਿਸੇ ਕਿਸਮ ਦਾ ਕਿਸੇ ਨਾਲ ਕੋਈ ਗਲਤ ਕੰਮ ਧੱਕਾ ਨਾ ਹੋਵੇ ਸੋ ਸਾਡੇ ਕੋਲ ਕੋਈ ਇਨਫਰਾਸਟ੍ਰਕਚਰ ਦੀ ਕਮੀ ਨਹੀਂ ਪਰਮਾਤਮਾ ਦੀ ਕਿਰਪਾ ਹੈ ਬਸ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਸਮਾਜ ਦੇ ਵਿੱਚ ਇੱਕ ਬਹੁ ਜਣੀ ਕਿ ਕਲੰਕ ਹੈ ਸਟਿਗਮਾ ਇਸ ਸਟਿਗਮਾ ਨੂੰ ਖਤਮ ਕਰਨ ਲਈ ਕਲੰਕ ਨੂੰ ਖਤਮ ਕਰਨ ਲਈ ਆਪਾਂ ਨੂੰ ਸਾਰਿਆਂ ਨੂੰ ਇੱਕ ਮੁੱਠ ਤੇ ਇਕਜੁੱਟ ਹੋਣਾ ਪਊਗਾ